ਖੇਡ ਜਗਤ ਤੋਂ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨਿਰਭੈ ਹਠੂਰ ਦੀ ਮੌਤ ਹੋ ਗਈ ਹੈ। ਨਿਰਭੈ ਹਠੂਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਏਕਮ ਹਠੂਰ ਤੇ ਨਾਨਕ ਹਠੂਰ ਦਾ ਭਰਾ ਸੀ। ਤਿੰਨੇ ਭਰਾ ਵੱਡੇ ਖਿਡਾਰੀ ਸਨ ਅਤੇ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨੇ ਬਹੁਤ ਨਾਮ ਕਮਾਇਆ। ਨਿਰਭੈ ਦੇ ਜਾਣ ਨਾਲ ਕਬੱਡੀ ਜਗਤ ਨੂੰ ਇੱਕ ਵੱਡਾ ਘਾਟਾ ਪਿਆ ਹੈ। ਨਿਰਭੈ ਹਠੂਰ ਜਗਰਾਉਂ ਦੇ ਨੇੜਲੇ ਪਿੰਡ ਹਠੂਰ ਦਾ ਰਹਿਣ ਵਾਲਾ ਸੀ। ਮਿਲੀ ਜਾਣਕਾਰੀ ਮੁਤਾਬਕ ਖਿਡਾਰੀ ਨੂੰ ਸੁੱਤੇ ਪਏ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਨਿਰਭੈ ਹਠੂਰ ਦੀ ਮੌਤ ਹੋ ਗਈ। ਕਬੱਡੀ ਖਿਡਾਰੀ ਨਿਰਭੈ ਦਾ ਉਸਦੇ ਪਿੰਡ ਹਠੂਰ ਵਿਖੇ ਹੀ ਅੰਤਮ ਸੰਸਕਾਰ ਕੀਤਾ ਗਿਆ। ਉਸਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉਸ ਦੀ ਮਾਂ ਦਾ ਹਾਲ ਦੇਖਿਆ ਨਹੀਂ ਜਾਂਦਾ। ਨਿਰਭੈ ਸ਼ੁਰੂ ਤੋਂ ਹੀ ਤਗੜਾ ਰੇਡਰ ਰਿਹਾ ਸੀ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਦਸ ਦਾ ਸਮਾਂ ਉਹ ਵੀ ਸੀ ਜਦੋਂ ਗੱਭਰੂ ਸਿਰੇ ਦੀਆਂ ਰੇਡਾਂ ਪਾਉਂਦਾ ਸੀ। ਵੱਡੇ ਵੱਡੇ ਜਾਫੀ ਲਾ ਲਾ ਮਾਰਦਾ ਸੀ। ਨਿਰਭੈ ਹਠੂਰ ਦੀ ਖੇਡ ਦੇਖਣ ਵਾਲੀ ਹੁੰਦੀ ਸੀ। ਇੱਕ ਸਮੇਂ ਵਿੱਚ ਇਹ ਪਰਿਵਾਰ ਮਾੜੇ ਸਮੇਂ ਦੇ ਗੇੜ ਵਿੱਚ ਫਸ ਗਿਆ ਸੀ। ਉਸ ਸਮੇਂ ਕਿਸੇ ਨੇ ਵੀ ਇਸ ਪਰਿਵਾਰ ਦੀ ਨਾ ਸਾਰ ਲਈ ਅਤੇ ਨਾ ਹੀ ਕਿਸੇ ਨੇ ਬਾਂਹ ਫੜੀ।
ਇਹ ਸਾਲੀ ਦਾ ਮੁੰਡਾ ਸੀਗਾ ਜੀ। ਅੱਜ ਸੁਬਾਹ ਸਾਜਰੇ ਫੋਨ ਗਿਆ।
ਤੇ ਕਬੱਡੀ ਕਿਵੇਂ ਖੇਡਦਾ ਹੁੰਦਾ ਸੀ, ਪਤਾ ਕੁਛ?
ਕਬੱਡੀ ਤਾਂ ਜਦੋਂ ਇਹ ਖੇਡਦੇ ਸੀ ਸਾਨੂੰ ਬਹੁਤ ਮਾਣ ਹੁੰਦਾ ਸੀ ਇਹਨਾਂ ਤੇ। ਵੀ ਸਾਨੂੰ ਲੋਕ ਲਾਹਾਂ ਕਰਦੇ ਸੀ ਤੋਂ ਵਧਾਈਆਂ ਦਿੰਦੇ ਸੀਗੇ ਵੀ ਤੇਰੀ ਸਾਲੀ ਦੇ ਮੁੰਡੇ ਖੇਡਦੇ ਆ, ਕੈਨੇਡਾ ਖੇਡ ਰਹੇ ਆ ਤੇ ਚੰਗੇ ਖਿਡਾਰੀ ਆ। ਹੁਣ ਪੂਰਾ ਹੀ ਹੋ ਗਿਆ ਸਾਜਰੇ, ਫਿਰ ਅਸੀਂ ਕਿਸੇ ਨੂੰ ਆਂਢ ਗੁਆਂਢ ਵੀ ਨਹੀਂ ਕਿਹਾ ਵੀ ਇਹ ਕੀ ਹੋ ਗਿਆ ਸਾਨੂੰ, ਵੀ ਆਪ ਦੇ ਆਪ ਹੀ ਫਿਰ ਘਰ ਦੇ ਘਰ ਦੇ ਹੀ ਸੀ ਆਏ ਤੇ ਫਿਰ ਕਹਿ ਕਿਹਾ ਹੀ ਨਹੀਂ ਗਿਆ ਸਾਤੋਂ।
ਕਿਵੇਂ ਦਾ
ਸੁਭਾਅ ਬਹੁਤ ਨਰਮ ਸੀਗਾ ਤਿੰਨਾਂ ਭਰਾਵਾਂ ਦਾ ਜੀ। ਤੇ ਬਹੁਤ ਨੀਵੇਂ ਹੋ ਕੇ ਜਾ ਕੇ ਬੋਲਣਾ ਇਹਨਾਂ ਨੇ ਪਿਆਰ ਸਤਿਕਾਰ ਦੇ ਨਾਲ।
ਖੇਡ ਜਗਤ ਤੋਂ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨਿਰਭੈ ਹਠੂਰ ਦੀ ਮੌਤ ਹੋ ਗਈ ਹੈ। ਨਿਰਭੈ ਹਠੂਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਏਕਮ ਹਠੂਰ ਤੇ ਨਾਨਕ ਹਠੂਰ ਦਾ ਭਰਾ ਸੀ। ਤਿੰਨੇ ਭਰਾ ਵੱਡੇ ਖਿਡਾਰੀ ਸਨ ਅਤੇ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨੇ ਬਹੁਤ ਨਾਮ ਕਮਾਇਆ। ਨਿਰਭੈ ਦੇ ਜਾਣ ਨਾਲ ਕਬੱਡੀ ਜਗਤ ਨੂੰ ਇੱਕ ਵੱਡਾ ਘਾਟਾ ਪਿਆ ਹੈ। ਨਿਰਭੈ ਹਠੂਰ ਜਗਰਾਉਂ ਦੇ ਨੇੜਲੇ ਪਿੰਡ ਹਠੂਰ ਦਾ ਰਹਿਣ ਵਾਲਾ ਸੀ। ਮਿਲੀ ਜਾਣਕਾਰੀ ਮੁਤਾਬਕ ਖਿਡਾਰੀ ਨੂੰ ਸੁੱਤੇ ਪਏ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਨਿਰਭੈ ਹਠੂਰ ਦੀ ਮੌਤ ਹੋ ਗਈ। ਕਬੱਡੀ ਖਿਡਾਰੀ ਨਿਰਭੈ ਦਾ ਉਸਦੇ ਪਿੰਡ ਹਠੂਰ ਵਿਖੇ ਹੀ ਅੰਤਮ ਸੰਸਕਾਰ ਕੀਤਾ ਗਿਆ। ਉਸਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉਸ ਦੀ ਮਾਂ ਦਾ ਹਾਲ ਦੇਖਿਆ ਨਹੀਂ ਜਾਂਦਾ। ਨਿਰਭੈ ਸ਼ੁਰੂ ਤੋਂ ਹੀ ਤਗੜਾ ਰੇਡਰ ਰਿਹਾ ਸੀ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਦਸ ਦਾ ਸਮਾਂ ਉਹ ਵੀ ਸੀ ਜਦੋਂ ਗੱਭਰੂ ਸਿਰੇ ਦੀਆਂ ਰੇਡਾਂ ਪਾਉਂਦਾ ਸੀ, ਵੱਡੇ ਵੱਡੇ ਜਾਫੀ ਲਾ ਲਾ ਮਾਰਦਾ ਸੀ। ਨਿਰਭੈ ਹਠੂਰ ਦੀ ਖੇਡ ਦੇਖਣ ਵਾਲੀ ਹੁੰਦੀ ਸੀ। ਇੱਕ ਸਮੇਂ ਵਿੱਚ ਇਹ ਪਰਿਵਾਰ ਮਾੜੇ ਸਮੇਂ ਦੇ ਗੇੜ ਵਿੱਚ ਫਸ ਗਿਆ ਸੀ। ਉਸ ਸਮੇਂ ਕਿਸੇ ਨੇ ਵੀ ਇਸ ਪਰਿਵਾਰ ਦੀ ਨਾ ਸਾਰ ਲਈ ਅਤੇ ਨਾ ਹੀ ਕਿਸੇ ਨੇ ਬਾਂਹ ਫੜੀ।
ਇਹ ਸਾਲੀ ਦਾ ਮੁੰਡਾ ਸੀਗਾ ਜੀ। ਅੱਜ ਸੁਬਾਹ ਸਾਜਰੇ ਫੋਨ ਗਿਆ।
ਤੇ ਕਬੱਡੀ ਕਿਵੇਂ ਖੇਡਦਾ ਹੁੰਦਾ ਸੀਗਾ ਜੀ, ਪਤਾ ਕੁਛ?
ਕਬੱਡੀ ਤਾਂ ਜਦੋਂ ਇਹ ਖੇਡਦੇ ਸੀ ਸਾਨੂੰ ਬਹੁਤ ਮਾਣ ਹੁੰਦਾ ਸੀ ਇਹਨਾਂ ਤੇ, ਵੀ ਸਾਨੂੰ ਲੋਕ ਲਾਹਾਂ ਕਰਦੇ ਸੀ ਤੋਂ ਵਧਾਈਆਂ ਦਿੰਦੇ ਸੀਗੇ ਵੀ ਤੇਰੀ ਸਾਲੀ ਦੇ ਮੁੰਡੇ ਖੇਡਦੇ ਆ, ਕੈਨੇਡਾ ਖੇਡ ਰਹੇ ਆ ਤੇ ਚੰਗੇ ਖਿਡਾਰੀ ਆ। ਹੁਣ ਪੂਰਾ ਹੀ ਹੋ ਗਿਆ ਸਾਜਰੇ, ਫਿਰ ਅਸੀਂ ਕਿਸੇ ਨੂੰ ਆਂਢ ਗੁਆਂਢ ਵੀ ਨਹੀਂ ਕਿਹਾ ਵੀ ਇਹ ਕੀ ਹੋ ਗਿਆ ਸਾਨੂੰ, ਵੀ ਆਪਦੇ ਆਪ ਹੀ ਫਿਰ ਘਰ ਦੇ ਘਰ ਦੇ ਹੀ ਸੀ ਆਏ ਤੇ ਫਿਰ ਕਹਿ ਕਿਹਾ ਹੀ ਨਹੀਂ ਗਿਆ ਸਾਤੋਂ।
ਕਿਵੇਂ ਦਾ?
ਸੁਭਾਅ ਬਹੁਤ ਨਰਮ ਸੀਗਾ ਤਿੰਨਾਂ ਭਰਾਵਾਂ ਦਾ ਜੀ। ਤੇ ਬਹੁਤ ਨੀਵੇਂ ਹੋ ਕੇ ਜਾ ਕੇ ਬੋਲਣਾ ਇਹਨਾਂ ਨੇ ਪਿਆਰ ਸਤਿਕਾਰ ਦੇ ਨਾਲ।